ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਹਿਮਾਚਲ ਦੇ ਪੌਂਗ ਡੈਮ ਦੀਆਂ ਜਿੱਥੇ ਕੀ ਹਿਮਾਚਲ ਦੇ ਵਿੱਚ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਜਿਹੜੀ ਭਾਰੀ ਬਰਖਾ ਹੋਣ ਦੇ ਕਾਰਨ ਜਿਹੜਾ ਪਾਣੀ ਦਾ ਪੱਧਰ ਕਾਫੀ ਵੱਧ ਗਿਆ ਸੀਗਾ ਪ੍ਰਸ਼ਾਸਨ ਨੇ ਕੱਲ ਪੂਰੇ ਪੰਜਾਬ ਦੇ ਵਿੱਚ ਹਾਈਲਾਈਟ ਕੀਤਾ ਸੀ ਜਿੰਨੇ ਵੀ ਪ੍ਰਸ਼ਾਸਨਿਕ ਅਧਿਕਾਰੀ ਐ ਉਹਨਾਂ ਨੂੰ ਲੈਟਰ ਲਿਖ ਕੇ ਭੇਜ ਦਿੱਤਾ ਗਿਆ ਸੀ ਕਿ ਕੱਲ ਜਿਹੜਾ ਆ 4000 ਕਿਊਸਕ ਜਿਹੜਾ ਪਾਣੀ ਛੱਡਿਆ ਜਾਣਾ ਆ ਤੇ ਜਿੰਨੀਆਂ ਵੀ ਤਿਆਰੀਆਂ ਉਹ ਆਪ ਆਪਣੀਆਂ ਕਰ ਲੈਣ ਕਿਉਂਕਿ ਖਾਸ ਕਰਕੇ ਜਿਹੜਾ ਇਹ ਦਰਿਆ ਜਿਹੜਾ ਆ ਬਿਆਸ ਦਰਿਆ ਦੇ ਵਿੱਚ ਪੌਂਗ ਡੈਮ ਦਾ ਪਾਣੀ ਜਿਹੜਾ ਹੈ ਸ਼ਾਹ ਨਹਿਰ ਦੇ ਥਰੂ ਸਿੱਧਾ ਜਾਂਦਾ ਆ ਬਿਆਸ ਦਰਿਆ ਬਹੁਤ ਵੱਡਾ ਦਰਿਆ ਹੈ ਖਾਸ ਕਰਕੇ ਗੁਰਦਾਸਪੁਰ ਹੁਸ਼ਿਆਰਪੁਰ ਅਤੇ ਖਾਸ ਕਰਕੇ ਜਿਹੜਾ ਕਪੂਰਥਲਾ ਆ ਇਹ ਤਿੰਨ ਜ਼ਿਲ੍ਹਿਆਂ 'ਚ ਬਹੁਤ ਵੱਡੀ ਮਾਰ ਮਾਰਦਾ ਆ ਕਿਉਂਕਿ ਬਿਆਸ ਦਰਿਆ ਦੇ ਨਾਲ ਜਿੰਨੇ ਵੀ ਖਾਸ ਕਰਕੇ ਇਲਾਕੇ ਆ ਜਿਹੜੇ ਉਹ ਜਿਹੜੇ ਦਰਿਆ ਦੇ ਕੋਲ ਜਿਹੜੇ ਬੱਸੀ ਹਨ ਉਹਨਾਂ ਤੇ ਬਹੁਤ ਵੱਡਾ ਜਿਹੜਾ ਖਤਰਾ ਬਣ ਗਿਆ 2023 ਦੇ ਵਿੱਚ ਬਹੁਤ ਵੱਡੀ ਜਿਹੜੀ ਇਹ ਪਾਣੀ ਨੇ ਹੜ ਨਾਲ ਤਬਾਹੀ ਮਚਾਈ ਸੀ ਜਿਸ ਨਾਲ ਲੱਖਾਂ ਜਿਹੜੇ ਲੋਕ ਦੇ ਬੇਕਾਰ ਹੋ ਗਏ ਸਨ ਅੱਜ ਹੁਣ ਉਹੀ ਦੁਬਾਰਾ ਫੇਰ ਖਤਰਾ ਬਣ ਗਿਆ ਹੈ ਪੌਂਗ ਡੈਮ ਦਾ ਪਾਣੀ ਜਿਹੜਾ ਆ ਉਹ ਛੱਡਿਆ ਗਿਆ ਆ ਜਿਸ ਕਰਕੇ ਜਿਹੜਾ ਅੱਜ ਰਾਤ ਨੂੰ ਜਿਹੜਾ ਆ ਜਿਹੜਾ ਸਮਾਂ ਦੱਸਿਆ ਗਿਆ ਕਿ 10 11 ਵਜੇ ਦੇ ਕਰੀਬ ਜਿਹੜਾ ਆ ਇਹ ਖਾਸ ਕਰਕੇ ਬਿਆਸ ਦਰਿਆ ਦੇ ਜਿਹੜੇ ਨੇੜੇ ਪਾਸੇ ਪਿੰਡਾਂ ਨੂੰ ਉਹਨਾਂ ਤੇ ਪਾਣੀ ਦੀ ਮਾਰ ਬਹੁਤ ਤੇਜ਼ੀ ਨਾਲ ਵੱਜਦੀ ਹੈ ਕਿਉਂਕਿ ਇਹ ਪਾਣੀ ਦੀ ਮਾਰ ਤੇਜ਼ੀ ਨਾਲ ਵੱਜਣ ਦੇ ਕਾਰਨ ਜਿਹੜਾ ਆ ਆਸੇ ਪਾਸੇ ਦੇ ਪਿੰਡਾਂ ਉਹਨਾਂ ਦੀਆਂ ਫਸਲਾਂ ਕਈ ਰੁੜ ਜਾਣਗੀਆਂ ਕਈ ਜਿਹੜੇ ਘਰ ਪਿੱਛੇ 2023 ਤੇ ਵੀ ਵਿੱਚ ਵੀ ਇਸ ਹਰ ਦੀ ਲਪੇਟ ਵਿੱਚ ਆ ਗਏ ਸਨ ਪਰ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਪ੍ਰਸ਼ਾਸਨ ਨੇ ਕਿੰਨੀਆਂ ਕਿ ਤਿਆਰੀਆਂ ਕੀਤੀਆਂ ਹਨ ਇਸ ਖਤਰੇ ਨੂੰ ਜਿੱਠਣ ਲਈ ਲਗਾਤਾਰ ਸਾਡੇ ਨਾਲ ਬਣੇ ਰਹੋ ਅਸੀਂ ਤੁਹਾਨੂੰ ਲਾਈਵ ਜਿਹੜੀਆਂ ਤਸਵੀਰਾਂ ਜਿਹੜੀਆਂ ਪੌਂਗ ਡੈਮ ਦੀਆਂ ਹਿਮਾਚਲ ਤੋਂ ਦਿਖਾ ਰਹੇ ਹਾਂ ਜਿੱਥੇ ਕਿ ਅੱਜ ਜਿਹੜਾ 4000 ਕਿਊਸਰ ਜਿਹੜਾ ਪਾਣੀ ਛੱਡਿਆ ਗਿਆ ਹੈ